जय गुरुदेव जय गुरुदेव जय गुरुदेव जय गुरुदेव जय भीम बोले सो नरपय सब सुमहाराज की जय सतगुरु विद्या शक्ति डॉक्टर भीमराव अंबेडकर शक्ति अरवदासिया कौम दे अमरशीत संत रामानंद शक्ति सतगुरु स्वामी सर्वणदास शक्ति सर्व पीक भगवान शक्ति बोले सो नरपय सनिदास महाराज की जय सत्कार जो गुरु रूप गुरु प्यारे 사త్సנגਤ जी आज आपा बड़े प्यार सत्कार ते श्रद्धा भावना दे नाल महान ਇਤਿਹਾਸਕ ਅਸਥਾਨ ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤੂਕਰ ਬਦਾਸ ਮਹਾਰਾਜ ਜੀ ਦੇ ਚਰਨ ਛੋਪਾਪਤ ਸ਼੍ਰੋਮਣੀ ਮੰਦਰ ਧੰਨ ਧੰਨ ਸਤੂਕਰ ਬਦਾਸ ਜੀ ਚੱਕ ਹਕੀਮ ਜੀਟੀ ਰੋਡ ਫੁਗਵਾੜਾ ਇਸ ਪਾਵਨ ਪਵਿੱਤਰ ਅਸਥਾਨ ਤੇ ਅੱਜ ਇੱਕ ਉੱਚੇ ਚੇਤੌਰ ਤੇ ਆਪਾਂ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ ਜਿੰਨੀਆਂ ਵੀ ਜਥੇਬੰਦੀਆਂ ਟਰੱਸਟ ਕਮੇਟੀਆਂ ਤੇ ਸੁਭਾਵਾਂ ਉੱਚੇ ਚੇਤੇ ਤੌਰ ਤੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ ਉਹਨਾਂ ਸਾਰਿਆਂ ਦਾ ਕੋਟਨ-ਕੋਟ ਧੰਨਵਾਦ ਆ ਔਰ ਜਿੰਨੇ ਵੀ ਮਹਾਨ ਮਹਾਪੁਰਖ ਸੰਤ ਜਨ ਆਪੋ ਆਪਣੇ ਅਸਥਾਨਾਂ ਤੋਂ ਡੇਰਿਆਂ ਤੋਂ ਗੁਰੂ ਘਰਾਂ ਤੋਂ ਆਏ ਐ ਉਹਨਾਂ ਸਾਰਿਆਂ ਦਾ ਕੋਟਨ-ਕੋਟ ਧੰਨਵਾਦ ਆ ਜਿੰਨੇ ਵੀ ਬੁੱਧੀਜੀਵੀ ਬਦਵਾਨ ਨੇ ਗਿਆਤਾਵਾਨ ਲੋਗ ਨੇ ਔਰ ਪ੍ਰੀਚਰ ਨੇ ਪ੍ਰਚਾਰਕ ਨੇ ਲੈਕਚਰਾਰ ਨੇ ਉਹਨਾਂ ਨੇ ਵੀ ਸ਼ਿਰਕਤ ਕੀਤੀ ਇਸ ਮੀਟਿੰਗ ਦੇ ਵਿੱਚ ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ ਹੈ ਪ੍ਰਿੰਟ ਮੀਡੀਆ ਔਰ ਇਲੈਕਟ੍ਰੋਨਿਕ ਮੀਡੀਆ ਜੋ ਕਿ ਸਾਡੀ ਗੱਲ ਨੂੰ ਜਨ ਜਨ ਤੱਕ ਪਹੁੰਚਾ ਰਿਹਾ ਉਹ ਆਪਣੀਆਂ ਸੇਵਾਵਾਂ ਨਿਭਾ ਰਿਹਾ ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ ਹੈ ਤੋਂ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਸਵਾਮਾਂ ਦੇ ਵਿੱਚੋਂ ਮੀਨ ਮੀਨ ਬੁਲਾ ਰਿਆ ਨੇ ਅੱਜ ਦੇ ਵਿਸ਼ੇ ਤੇ ਅੱਜ ਦਾ ਜੋ ਏਜੰਡਾ ਸੀਗਾ ਤੁਸ਼ ਬੁੱਧੀ ਦੇ ਮਤਾਬਕ ਆਪੋ ਆਪਣੇ ਵਿਚਾਰ ਦਿੱਤੇ ਹੈ। ਔਰ ਮਾਪੁਰਖਾ ਨੇ ਵੀ ਬੜੇ ਹੀ ਸੁਚੱਜੇ ਢੰਗ ਦੇ ਨਾਲ ਬੜੇ ਹੀ ਅੱਛੇ ਔਰ ਵਧੀਆ ਸਲੀਕੇ ਦੇ ਨਾਲ ਬੜੀ ਵਿਦਵਤਾ ਦੇ ਨਾਲ ਅੱਜ ਦਾ ਜਿਹੜਾ ਵੇਸ਼ਾ ਸੀਗਾ ਉਹਦੇ ਤੇ ਬਹੁਤ ਵਧੀਆ ਵਿਚਾਰ ਚਰਚਾ ਕੀਤੀ ਗਈ ਹੈ। धनवाद है तो गुरु रूप गुरु प्यारी सात संगत जी दसा भी माइक मिले आ, तो समा मिले धनवाद है तो मैं पहला तो बेनती करा भी जिन्नी भी आ, संगत आई थोड़ा अगे आओ अगे आ जाओ शाबाश अगे आ जाओ ਜਿਹੜੇ ਕੋਈ ਖੜੇ ਆ ਬੈਠ ਸਕਦੇ ਆ ਵੈਜ ਆਓ ਹੁਣ ਬੇਨਤੀ ਇਹ ਆ ਵੀ ਜਿੰਨੀ ਵੀ ਚਰਚਾ ਹੋਈ ਐ ਉਹਦਾ ਥੋੜਾ ਬਾਲਾ ਚੇਤਾ ਹੈ ਜਾਂ ਨਹੀਂ ਕੋਈ ਦਿਲਦਵਾਕ ਚ ਗੱਲ ਹੈ ਜਾਂ ਨਹੀਂ ਜਾਂ ਗੱਲਾਂ ਬਾਤਾਂ ਚ ਹੀ ਜਾਂ ਖਾਣ ਪੀਣ ਚ ਜਾਂ ਤੁਰਨ ਫਿਰਨ ਚ ਜਾਂ ਉਹ ਆ ਗਿਆ ਇਹ ਚੱਲ ਗਿਆ ਇਦਾਂ ਤਾਂ ਨਹੀਂ ਥੋੜਾ ਬਾਲਾ ਪੱਲੇ ਪਿਆ ਜਾਂ ਨਹੀਂ ਬੋਲੋ ਆ ਆ ਤੋ ਧਿਆਨ ਦਿਓ ਅੱਜ ਆਪਾਂ ਸਾਰੇ ਜਣੇ ਸਾਨੂੰ ਇੱਥੇ ਇਕੱਤਰਤ ਹੋਣ ਦਾ ਮਕਸਦ ਕੀ ਆ ਵਜ੍ਹਾ ਕੀ ਆ ਕਾਰਨ ਕੀ ਆ ਰੀਜ਼ਨ ਕੀ ਹੈ ਇੱਥੇ ਕਿਉਂ ਇਕੱਠੇ ਹੋਣਾ ਪਿਆ ਜਬਹਿ ਬਾਣ ਲੱਗਿਓ ਤਬਿਆਰ ਹੋ ਉਸ ਜਾਗੇਓ ਕਿਸੇ ਨੇ ਵੀ ਹੱਕ ਹਕੂਕ ਥਾਲੀ ਚ ਪਰੋਸ ਕੇ ਨਹੀਂ ਦੇਣੇ ਧਿਆਨ ਦੇਓ ਗੌਰ ਕਰਿਓ ਔਰ ਖਿਆਲ ਕਰਨਾ ਕੱਲ ਤੱਕ ਤਤ ਤੂੰ ਸੀ 0 ਅੱਜ ਹੀਰੋ ਕਿੱਦਾਂ ਹੋ ਗਿਆ ਕੱਲ ਤੱਕ ਤਤ ਤੂੰ ਸੀ 0 ਅੱਜ ਹੀਰੋ ਕਿੱਦਾਂ ਹੋ ਗਿਆ ਇਹ ਕਿਰਪਾ ਗੁਰੂ ਰਵਿਦਾਸ ਜੀ ਦੀ ਚੌ ਬੰਦਿਆਂ ਚ ਬੈਠਣ ਜੋਗਾ ਹੋ ਗਿਆ ਕੱਲ ਤੱਕ ਤਾ ਤੂੰ ਸੀ ਜੀਰੋ ਅੱਜ ਹੀਰੋ ਕਿੱਦਾਂ ਹੋ ਗਿਆ ਇਹ ਕਿਰਪਾ ਵਾ ਵਾ ਸਾਹਿਬ ਦੀ ਚੌ ਬੰਦਿਆਂ ਚ ਬੈਠ ਕੇ ਖਲੋ ਕੇ ਬੋਲਣ ਜੋਗਾ ਹੋ ਗਿਆ ਇੱਥੇ ਹੀ ਵਸ ਨਹੀਂ ਐਵੇਂ ਤਾਂ ਨਹੀਂ ਡੀਸੀ ਅਤੇ ਜੱਜ ਬਣ ਗਏ ਦੀਵੇ ਦੀਆਂ ਲੋਵਾ ਵਿੱਚ ਪੜੇ ਨੇ ਚਮਾਰ ਪਾਪ ਮੁਡ ਤੋਂ ਜਤਨਸ਼ੀਲ ਆ ਪ੍ਰਯਾਸ ਅਤੇ ਪ੍ਰਜਤਨ ਕਰਨ ਵਾਲੇ ਆ ਔਰ ਹਾਰਡ ਵਰਕ ਕਰਨ ਵਾਲੇ ਆ ਮਿਹਨਤ ਮੁਸ਼ਕਤ ਕਰਨ ਵਾਲੇ ਆ ਔਰ ਇਹ ਆਪਣਾ ਲਾਣਾ ਆਪਣਾ ਸਮਾਜ ਆਪਣਾ ਭਾਈਚਾਰਾ ਆਪਣਾ ਕਬੀਲਾ ਆਪਣੇ ਗੁਰੂਆਂ ਦਾ ਸਤਕਾਰ ਕਰਦਾ ਆ ਆਇਆ ਕਰ ਰਿਹਾ ਤੇ ਆਉਣ ਵਾਲੇ ਸਮੇਂ ਚ ਕਰਦਾ ਰਹੇਗਾ ਇਹ ਦਿਲ ਦਿਮਾਗ ਦੇ ਵਿੱਚ ਸਾਰਿਆਂ ਦੀ ਗੱਲ ਹੋਣੀ ਚਾਹੀਦੀ ਆ ਇਹ ਗੱਲ ਠੀਕ ਹੈ ਬਾਈ ਸਾਡੇ ਦਾਦੇ ਬਾਬੇ ਪਰਦਾਦੇ ਲੱਕੜ ਦਾਦੇ ਗੁਰੂ ਸਾਹਿਬਾਨਾਂ ਦਾ ਮਹਾਨ ਸੂਰਬੀਰ ਜੋਧਿਆਂ ਦਾ ਮਹਾਵਲੀਆ ਦਾ ਪੈਗੰਬਰਾਂ ਦਾ ਗੁਰੂ ਲੋਕਾਂ ਦਾ ਸਤਗੁਰਾਂ ਦਾ ਸਨਮਾਨ ਸਤਕਾਰ ਕਰਦੇ ਆਏ ਆਂ ਦਰਜਾ ਬਾ ਦਰਜਾ ਉਹਨਾਂ ਦੀਆਂ ਇਹ ਪੀੜੀਆਂ ਜੱਦੀ ਪੁਸਤੀ ਉਹ ਸਤਕਾਰ ਕਰਦੀਆਂ ਆਈਆਂ ਕਰ ਰਹੇ ਆਂ ਔਰ ਕਰਦੇ ਰਹਾਗੇ ਔਰ ਧਿਆਨ ਦੇਣਾ ਸਾਡੇ ਉਹ ਗੁਰੂ ਆ ਅਰਾਜ ਗੁਰੂ ਆ ਕੋਲ ਗੁਰੂ ਆ ਤੇ ਗੁਰੂਆਂ ਦੇ ਗੁਰੂ ਆ ਤੇ ਯਕਤ ਗੁਰੂ ਆ ਦੂਸਰੀ ਤੀਸਰੀ ਗੱਲ ਮਨਜੂਰੀ ਨਹੀਂ ਸੁਣਨੀ ਨਹੀਂ ਅਸਪਟੀ ਨਹੀਂ ਪ੍ਰਵਾਣੀ ਨਹੀਂ ਇਹ ਆਪ ਜੀ ਦੇ ਦਿਲ ਦਿਮਾਗ ਚ ਹੋਣਾ ਚਾਹੀਦਾ ਔਰ ਧਿਆਨ ਦੇਣਾ ਇਹ ਆ ਜਿਹੜਾ ਲੈਟਰ ਆ ਆ ਜਿਹੜਾ ਲੈਟਰ ਆ ਜਿਹਦੇ ਪ੍ਰਤੀ ਆਪਾਂ ਸਾਰੇ ਚਿੰਤਿਤ ਆ ਤੇ ਆਂਦੇ ਆਪਾ ਫਿਕਰਮੰਦ ਹੋ ਕੇ ਤਦਈ ਇਹ ਉਦਮ ਉਪਰਾਲਾ ਕਰਨਾ ਪਿਆ ਬਸ ਥੋੜੀ ਥੋੜੀ ਗੱਲ ਕੋਸ਼ਿਸ਼ ਕੀਤੀ ਗਿਆ ਮੰਚ ਤੋਂ ਬਈ ਜਿਹੜਾ ਖਾਲੀ ਥਾਂਵਾ ਹੋਮਵਰਕ ਆ ਉਹ ਪ੍ਰੋਪਰ ਕੰਪਲੀਟ ਕਰ ਲਿਆ ਜਾਏ ਸੱਸੇ ਗੱਲ ਕਰ ਨੋਹੇ ਕੰਨ ਕਰ ਕਾਫੀ ਕੁਝ ਡਾਇਰੈਕਸ਼ਨ ਗਾਈਡਲਾਈਨ ਦੇਸ਼ਾ ਨਿਰਦੇਸ਼ ਇੱਥੋਂ ਮਿਲ ਚੁੱਕੇ ਆ ਕਿ ਆਉਣ ਵਾਲੇ ਸਮੇਂ ਚ ਸਾਨੂੰ ਕਰਨਾ ਕੀ ਚਾਹੀਦਾ ਸ਼ੁਰੂ ਤੋਂ ਸਾਡੇ ਨਾਲ ਮਤਰੀ ਮਾਂ ਵਾਲਾ ਵਿਤਕਰਾ ਹੁੰਦਾ ਆਇਆ ਔਰ ਸਾਡੇ ਨਾਲ ਵਿਤਕਰਾ ਹੁੰਦਾ ਆਇਆ ਹੋ ਰਿਹਾ ਔਰ ਗਾਂ ਇਦਾ ਚੱਲ ਰਿਹਾ ਉਹਨਾਂ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਤੁਸੀਂ ਐਜੂਕੇਟਿਡ ਹੋਵੋਗੇ ਜਿੱਦਾਂ ਜਿੱਦਾਂ ਆਪ ਦੇ ਹੱਥ ਚ ਕਲਮ ਆਏਗੀ ਜਿੱਦਾਂ ਜਿੱਦਾਂ ਗੁਰੂਆਂ ਦੀ ਬਾਣੀ ਆਏਗੀ ਜਿੱਦਾਂ ਜਿੱਦਾਂ ਤੁਸੀਂ ਸੰਤਾਂ ਮਹਾਪੁਰਸ਼ਾਂ ਦੇ ਚਰਨਾਂ 'ਚ ਜਾ ਕੇ ਉਥੋਂ ਡਾਇਰੈਕਸ਼ਨ ਗਾਈਡਲਾਈਨ ਦੇਸ਼ਾ ਨਿਰਦੇਸ਼ ਬਾਣੀ ਦੇ ਪ੍ਰਤੀ ਇਤਿਹਾਸ ਦੇ ਪ੍ਰਤੀ ਉਹਨਾਂ ਦੇ ਸੰਦੇਸ਼ਾਂ ਦੇ ਪ੍ਰਤੀ ਉਹਨਾਂ ਦੇ ਮਿਸ਼ਨ ਦੇ ਪ੍ਰਤੀ ਜਿਹੜਾ ਜਦੋਂ ਜਦੋਂ ਆਪਾਂ ਇਹ ਗੁਣ ਇਕੱਠੇ ਕਰਾਂਗੇ ਤੇ ਆਪਣੇ ਵਿੱਚ ਭੰਡਾਰ ਪੈਦਾ ਹੋਏਗਾ ਤੇ ਫਿਰ ਦੂਸਰੇ ਲੋਕਾਂ ਨੂੰ ਥੋੜੀ ਜੀ ਅਲਰਜੀ ਹੋਏਗੀ ਕਿਉਂਕਿ ਇਹ ਕਹਿੰਦੇ ਵੀ ਇਹਨਾਂ ਦੇ ਦਾਦੇ ਪੁਰਦਾਦੇ ਬੁੱਤੀਆਂ ਕਰਦੇ ਆਏ ਆ ਮੈਂ ਆਪਣੇ ਕੋਲ ਨੂੰ ਨਹੀਂ ਕਹਿ ਰਿਹਾ ਜਦੋਂ ਮਰਜ਼ੀ ਬਾਣੀ ਪੜ ਲਿਓ ਵੀ ਇਹ ਬੁੱਤੀਆਂ ਕਰਦੇ ਆਏ ਆ ਤੇ ਬੁੱਤੀਆਂ ਤੇ ਹੀ ਰਹਿਣਗੇ ਪਰ ਧਿਆਨ ਦੇਣਾ ਉਹ ਸਮਾਂ ਗੁਜ਼ਰ ਗਿਆ ਚਲੇ ਗਿਆ ਤੋਂ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਵੀ ਜਿਹੜਾ ਇਹ ਲੈਟਰ ਕੱਢਿਆ ਗਿਆ ਇਹ ਉਹਨਾਂ ਵਾਸਤੇ ਹੈ ਜਿਵੇਂ ਦਵਿੰਦਰ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਦੱਸਿਆ ਆ ਹਾਂ ਸਾਨੂੰ ਥੋੜਾ ਜਿਹਾ ਅਲਰਟ ਹੋਣਾ ਚਾਹੀਦਾ ਸੁਚੇਤ ਹੋਣਾ ਚਾਹੀਦਾ ਐਕਟਿਵ ਹੋਣਾ ਚਾਹੀਦਾ ਔਰ ਸਾਨੂੰ ਸੋਚਣਾ ਚਾਹੀਦਾ ਔਰ ਜਿਹੜੀ ਸਾਡੀ ਬੁੱਧੀ ਹੈ ਜਿਹੜੀ ਸਾਡੀ ਅਲਰਜੀ ਹੈ ਊਰਜਾ ਆ ਉਹਦੇ ਵੱਲ ਧਿਆਨ ਦੇ ਕੇ ਇਹਦੇ ਵੱਲ ਡੀਪਲੇ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਕਿ ਅਸੀਂ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਪੂਰੀ ਦੁਨੀਆ ਚ ਪੂਰੇ ਵਿਸ਼ਵ ਚ ਔਰ ਪੂਰੇ ਵਰਲਡ ਦੇ ਵਿੱਚ ਉਹ ਆਪਾਂ ਕਿਸ ਤਰੀਕੇ ਦੇ ਨਾਲ ਜਨ ਜਨਤਾ ਘਰ ਘਰ ਡੋਰ ਟੂ ਡੋਰ ਸਟਰੀਟ ਬਾਇ ਸਟਰੀਟ ਕੰਟਰੀ ਬਾਇ ਕੰਟਰੀ ਪਹੁੰਚਾ ਸਕਦੇ ਆ ਔਰ ਸਾਡੇ ਵਿੱਚ ਪ੍ਰੀਚਰ ਤੇ ਪ੍ਰਚਾਰਕ ਆਪਰੇਟਰ ਹੋਣੇ ਚਾਹੀਦੇ ਆ ਜਿਹੜੇ ਕਿ ਸਾਨੂੰ ਗਾਈਡ ਲਾਈਨ ਦੇਸ਼ਾ ਨਿਰਦੇਸ਼ ਡਾਇਰੈਕਸ਼ਨ ਦੇ ਸਕਣ ਔਰ ਉਹਨਾਂ ਦੀ ਕੋਈ ਕਮੀ ਨਹੀਂ ਸਿਰਫ ਇਹਨਾਂ ਆ ਬੇਸਪ ਨੂੰ ਥੋੜਾ ਜਿਹਾ ਵਹਿਮ ਆ ਉਹ ਨੂੰ ਇਹਨਾਂ ਨੇ ਪਤਾ ਵੀ ਮੇਰੇ ਚ ਬਹੁਤ ਕਰੰਟ ਹੈ ਬਹੁਤ ਜ਼ੈਰ ਆ ਜੇ ਕਿਤੇ ਪਤਾ ਲੱਗ ਜਾਏ ਕਦੀ ਡੰਡਾ ਨਾ ਖਾਵੇ ਬਹੁਤ ਕੁਝ ਮਹਾਰਾਜ ਦੀ ਕਿਰਪਾ ਦੇ ਨਾਲ ਨੀਚ ਹੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ ਆਪਾਂ ਨੂੰ ਮਹਾਰਾਜ ਜੀ ਨੇ ਨਮਾਨਿਆਂ ਨੂੰ ਮਾਣ ਦਿੱਤਾ ਆ ਛੱਨਾ ਟਾਰਿਆਂ ਕੁੱਲੀਆਂ ਕੱਖਾਂ ਕਾਨਿਆਂ ਤੇ ਕਾ ਫੂਸ ਦੀਆਂ ਛੱਨਾ ਟਾਰਿਆਂ ਚੋ ਗੁਜ਼ਾਰਾ ਕਰਨ ਵਾਲਾ ਸਮਾਜ ਇਹਨਾਂ ਨੂੰ ਪੂਰਾ ਪਤਾ ਆ ਕਿ ਅਸੀਂ ਆਪਣੇ ਰਹਿਬਰਾਂ ਦਾ ਗੁਰੂ ਸਹਿਬਾਨਾਂ ਦਾ ਸਤਕਾਰ ਕਿਦਾਂ ਕਰਨਾ ਆ ਰਹੀ ਗੱਲ ਆਪਦੇ ਚਰਨਾਂ ਚ ਬੇਨਤੀ ਹੈ ਨੋਟ ਕਰਿਓ ਮੈਂ ਉਹ ਗੱਲ ਨੂੰ ਥੋੜਾ ਜਿਹਾ ਨੇੜੇ ਲਿਆਉਣਾ ਚਾਹੁੰਦਾ ਬਈ ਮੱਕਾ 사ਉਦੀ ਅਰਬ ਦੇ ਵਿੱਚ ਹੈ ਇਸਲਾਮ ਧਰਮ ਦਾ ਉਹ ਕੇਂਦਰੀ ਸਥਾਨ ਹੈ ਕੇਂਦਰੀ ਸਥਾਨ ਆ ਇਸਲਾਮ ਧਰਮ ਨੂੰ ਮੰਨਣ ਵਾਲੇ ਉਹ ਆਪਣੀ ਆਸਥਾ ਰੱਖਦੇ ਐ ਔਰ ਉਹਨਾਂ ਦਾ ਕੋਈ ਨਾ ਕੋਈ ਕਾਨੂੰਨ ਕਾਇਦਾ ਆ ਉਹਨਾਂ ਦੇ ਕੋਈ ਨਾ ਕੋਈ ਰੂਲ ਅਸੂਲ ਆ ਉਹਨਾਂ ਦੇ ਕੋਈ ਨਿਜ਼ਮ ਆ ਔਰ ਉਹਨਾਂ ਦੀ ਹਾਲੀਬੁੱਕ ਹੈ ਰਿਸਪੈਕਟ ਲੈਵਲ ਪਾਬ ਉਹਨਾਂ ਦਾ ਕੋਈ ਨਾ ਕੋਈ ਗ੍ਰੰਥ ਹੈ ਤੇ ਜੇ ਉਹਨਾਂ ਦਾ ਗ੍ਰੰਥ ਆ ਉਹਦੀ ਜਗ੍ਹਾ ਉੱਥੇ ਕੋਈ ਹੋਰ ਰੱਖਿਆ ਜਾ ਸਕਦਾ ਬੋਲੋ ਸਾਰਿਆਂ ਨੇ ਜਵਾਬ ਦਿਓ ਨਹੀਂ ਧਿਆਨ ਦੇਣਾ ਉਹਨਾਂ ਦਾ ਗ੍ਰੰਥ ਉਹਨਾਂ ਦੀ ਹੌਲੀਵੁੱਡ ਉਹਨਾਂ ਨੂੰ ਸਨਮਾਨਯੋਗ ਹੋਏ ਉਹਨਾਂ ਦਾ ਧਰਮ ਉਹਨਾਂ ਲਈ ਸਨਮਾਨਯੋਗ ਹੋਏ ਔਰ ਉਹਨਾਂ ਨੂੰ ਆਪਣੇ ਆਪ ਤੇ ਫਕਰ ਹੋਣਾ ਚਾਹੀਦਾ ਕਿ ਅਸੀਂ ਇਸਲਾਮ ਧਾਰਮ ਨੂੰ ਮੰਨਣ ਵਾਲੇ ਆ ਫਕਰ ਨਾ ਕਹਿਣ ਹੱਕ ਥਾਪੜ ਕੇ ਕਹਿਣ ਛਾਤੀ ਪਿੱਟ ਪਿੱਟ ਕੇ ਕਹਿਣ ਕਹਿਣ ਦਾ ਅਲਾਵਾ ਦੂਸਰਾ ਤੇ ਜੇਕਰ ਕੋਈ ਮੰਦਰ ਆ ਹਿੰਦੂ ਧਰਮ ਨੂੰ ਬੁਲਾਉਮ ਕਰਦਾ ਔਰ ਹਿੰਦੂ ਧਰਮ ਤੇ ਆਪਣੀ ਆਸਥਾ ਤੇ ਸ਼ਰਧਾ ਆ ਉਹਦਾ ਪ੍ਰੇਮ ਆ ਸਨੇਹ ਆ ਲਗਾਓ ਆ ਮੁਹੱਬਤ ਆ ਉਹਨਾਂ ਮੰਦਰਾਂ ਦੇ ਵਿੱਚ ਉਹਨਾਂ ਦੇ ਕੋਈ ਨਾ ਕੋਈ ਧਾਰਮਿਕ ਗ੍ਰੰਥ ਹੈ ਜਾਂ ਨਹੀਂ ਹੈਗੇ ਆ ਤੇ ਫਿਰ ਉਹਨਾਂ ਦੀ ਵੀ ਕੋਈ ਨਾ ਕੋਈ ਮਰਜ਼ਾਦਾ ਆ ਕੋਈ ਨਾ ਕੋਈ ਕਾਨੂੰਨ ਕਾਇਦਾ ਆ ਜਿਹੜੇ ਕਿ ਉਹ ਸਾਰੇ ਇਹਨਾਂ ਵेन ਉਹਨਾਂ ਦੀ ਪਾਲਣਾ ਕਰਦੇ ਆ ਔਰ ਧਿਆਨ ਦਾਣਾ ਬੋਧੀਆਂ ਦਾ ਵੀ ਤਾਂ ਕੋਈ ਨਿਜ਼ਮ ਹੋਏਗਾ ਹੀ ਜੈਨੀਆਂ ਦਾ ਵੀ ਕੋਈ ਨਿਜ਼ਮ ਹੋਏਗਾ ਹੀ ਔਰ ਇੱਥੋਂ ਤੱਕ ਉਹਨਾਂ ਦੇ ਵੀ ਤਾਂ ਕੋਈ ਨਾ ਕੋਈ ਗ੍ਰੰਥ ਹੋਣਗੇ ਸਾਰਿਆਂ ਧਰਮਾਂ ਦਾ ਉਹ ਆਪੋ ਆਪਣੇ ਜਿੱਥੇ ਜਿੱਥੇ ਜੁਟੇ ਹੋਇਆ ਡਟੇ ਰਹਿਣ ਸਨਮਾਨ ਸਤਕਾਰ ਆ ਤੇ ਹੁਣ ਧਿਆਨ ਦਿਓ ਸਿੱਖ ਧਰਮ ਹਰਿਮੰਦਰ ਸਾਹਿਬ ਉਹਨਾਂ ਦਾ ਕੇਂਦਰੀ ਸਥਾਨ ਆ ਤੇ ਉੱਥੇ ਆਦਤਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਤਾਂ ਫੇ ਉਥੇ ਉਹੀ ਪ੍ਰਕਾਸ਼ ਰਹਿਣਾ ਚਾਹੀਦਾ ਸਿੱਖ ਧਰਮ ਵਾਲਿਆਂ ਨੂੰ ਖੁਸ਼ੀ ਹੋਣੀ ਚਾਹੀਦੀ ਆ ਵੀ ਸਾਡਾ ਧਰਮ ਪ੍ਰਫੁੱਲਤ ਹੋ ਰਿਹਾ ਔਰ ਉਹਦੇ ਰੂਲ ਅਸੂਲ ਆ ਉਹਦੇ ਨਿਜ਼ਮ ਆ ਉਹਨਾਂ ਨੂੰ ਕੋਈ ਇਹਦੇ ਵਿੱਚ ਕਮੀ ਪੇਸ਼ੀ ਆਈ ਆ ਤੇ ਤਦ ਉਹਨਾਂ ਨੇ ਇਹ ਲੈਟਰ ਕੱਢਿਆ ਤਦ ਉਹਨਾਂ ਨੇ ਲੈਟਰ ਹੀ ਕੱਢਿਆ ਉਹਨਾਂ ਦੇ ਵਿੱਚ ਕੋਈ ਮਾਈਨਸ ਪੁਆਇੰਟ ਕੋਈ ਵੀਕ ਕੋਈ ਘਾਟ ਮਹਿਸੂਸ ਹੋਈ ਹੈ ਜੇ ਦੇ ਕਰਕੇ ਕੋਈ ਹੋ ਸਕਦਾ ਕੋਈ ਆਬਜੈਕਸ਼ਨ ਐਲੀਕੇਸ਼ਨ ਕਰਦਾ ਹੋਏਗਾ ਤੇ ਉਹਨਾਂ ਨੇ ਲੈਟਰ ਕੱਢਿਆ ਤੇ ਉਹਨਾਂ ਦੀ ਜਿਹੜੀ ਮਾਨ ਮਰਜ਼ਾਦਾ ਆ ਜੋ ਉਹਨਾਂ ਦੇ ਕਾਨੂੰਨ ਕਾਇਦੇ ਆ ਔਰ ਉਹ ਉਹਨਾਂ ਲਈ ਲਾਗੂ ਆ ਤੇ ਇਹਨਵੇਂ ਉਹਦੀ ਪਾਲਣਾ ਕਰਦੇ ਆ ਧੰਨਵਾਦ ਆ ਹੁਣ ਉੱਥੇ ਕੋਈ ਹੋਰ ਗ੍ਰੰਥ ਰੱਖਿਆ ਜਾ ਸਕਦਾ ਬੋਲੋ ਓਏ ਉੱਚੀ ਨਹੀਂ ਨਹੀਂ ਤੇ ਹੁਣ ਧਿਆਨ ਦੇਣਾ ਧਿਆਨ ਦੇਣਾ ਆਪਣੇ ਹਿਰਦੇ 'ਚ ਆਪਣੇ ਗੁਰੂ ਸਾਹਿਬਾਨ ਨੂੰ ਧਿਆ ਕੇ ਮਨ ਦੇ ਵਿੱਚ ਵਸਾ ਕੇ ਇਹ ਬੇਨਤੀ ਕਰੋ ਬਈ ਦੱਸੋ ਬਈ ਆਪਣੀ ਆਸਥਾ ਤੇ ਸ਼ਰਧਾ ਆਪਾਂ ਸਤਗੁਰ ਬਦਾਸ ਮਹਾਰਾਜ ਤੇ ਰੱਖੀ ਹੋਈ ਆ ਜਾਂ ਨਹੀਂ ਬੋਲੋ ਰੱਖੀ ਹੋਈ ਆ ਤੇ ਆਪਣਾ ਕੇਂਦਰੀ ਸਥਾਨ ਕਿੱਥੇ ਐ ਕਾਂਜੀ ਬਨਾਰਸ ਐ ਤਾਂ ਧਿਆਨ ਦੇਣਾ ਉਹੀ ਆਪਣਾ ਕੇਂਦਰੀ ਸਥਾਨ ਆ ਗੁਰੂ ਰਵਿਦਾਸ ਜੀ ਦੇ ਨਾਂ ਤੇ ਬਣਿਆ ਹੋਇਆ ਜਨਮ ਸਥਾਨ ਤੇ ਬਣਿਆ ਹੋਇਆ ਗੁਰੂ ਰਵਿਦਾਸ ਜੀ ਦੇ ਕਰੋੜਾ ਪ੍ਰਾਣੀ ਕਰੋੜਾ ਸ਼ਰਧਾਲੂ ਪੂਰੇ ਵਰਲਡ ਦੇ ਵਿੱਚ ਪੂਰੇ ਵਿਸ਼ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਕੁੱਲ ਕਾਇਨਾਤ ਦੇ ਵਿੱਚ ਜਿੱਥੇ-ਜਿੱਥੇ ਵੀ ਰੋਜੀ ਰੋਟੀ ਲਈ ਮਹਾਰਾ ਦੇ ਪੈਰੋਕਾਰ ਸ਼ਰਧਾਲੂ ਸੇਵਕ ਉਹ ਗਏ ਹੋਇਆ ਤੇ ਆਪਣੀ ਆਸਤਾ ਤੇ ਸ਼ਰਧਾ ਰੱਖੀ ਹੋਈ ਹੈ ਔਰ ਉਹਨਾਂ ਦਾ ਸਾਰਿਆਂ ਦਾ ਧਿਆਨ ਗੁਰੂ ਕੀ ਨਗਰੀ ਜਨਮ ਸਥਾਨ ਸ਼ੀਰ ਗਵਰਧਨਪੁਰ ਉੱਤਰ ਪ੍ਰਦੇਸ਼ ਕਾਂਸੀ ਦੇ ਵਿੱਚ ਉੱਥੇ ਟਿਕੀ ਹੋਈ ਹੈ ਇਹ ਗੱਲ ਸੱਚੀ ਹੈ ਅੱਜ ਦੀ ਤਰੀਕ ਦੇ ਵਿੱਚ ਉੱਥੇ ਕਿਸ ਗ੍ਰੰਥ ਦਾ ਪ੍ਰਕਾਸ਼ ਆ ਬੋਲੋ ਸਤਗੁਰ ਬਿਦਾਸ ਅਮਰਤ ਵਾਲੇ ਦਾ ਇੱਕ ਵਾਰੀ ਫੇਰ ਬੋਲੋ ਸਤਗੁਰ ਬਿਦਾਸ ਅਮਰਤ ਵਾਲੇ ਦਾ ਸਤਗੁਰ ਬਿਦਾਸ ਮਹਾਰਾਜ ਜੀ ਦੀ ਅਮਰਤ ਬਾਣੀ ਦਾ ਪ੍ਰਕਾਸ਼ ਹੈ ਤੇ ਫੇ ਹੁਣ ਇਹਦੇ ਵੀ ਤਾਂ ਨਿਜਮ ਹੀ ਆ ਇਹਦੇ ਵੀ ਰੂਲ ਅਸੂਲ ਆ ਔਰ ਇਹਦਾ ਵੀ ਇਹ ਸਿਸਟਮ ਆ ਕਾਨੂੰਨ ਆ ਔਰ ਧਿਆਨ ਦੇਣਾ ਇਹਦੀ ਵੀ ਮਰਜ਼ਾਦਾ ਆ ਤੋ ਹੁਣ ਖਿਆਲ ਕਰਿਓ ਧਿਆਨ ਦਿਓ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਜਿੰਨੀਆਂ ਵੀ ਸੁਵਿਧਾਵਾਂ ਜਿੰਨੇ ਵੀ ਟਰਸਟ ਤੇ ਕਮੇਟੀਆਂ ਔਰ ਜਿੰਨੇ ਵੀ ਬਦਵਾਨ ਆਇਆ ਤੁਸੀਂ ਸਾਰਿਆਂ ਨੇ ਇੱਕ ਦੂਏ ਨੂੰ ਸਨੇਹਾ ਦੇਣਾ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਣ ਵਾਲੇ ਆ ਵਾਵਾ ਸਾਹਿਬ ਨੂੰ ਮੰਨਣ ਵਾਲੇ ਆ ਰਵਦਾਸੀਆ ਕੌਮ ਦੇ ਅਮਰ ਸਿੰਘ ਸੰਤ ਰਾਮਾਨੰਦ ਨੂੰ ਮੰਨਣ ਵਾਲੇ ਆ ਔਰ ਜਿਨ੍ਹਾਂ ਦੀ ਆਸਥਾ ਆ ਵੀ ਸਾਡਾ ਕੇਂਦਰੀ ਸਥਾਨ ਹੀਰ ਗਵਰਧਨਪੁਰ ਉੱਤਰ ਪ੍ਰਦੇਸ਼ ਬਨਾਰਸ ਹੈ ਧਿਆਨ ਦੇਣਾ 12 ਫਰਵਰੀ 2025 ਦਿਨ ਬੁੱਧਵਾਰ ਨੂੰ 648 ਮਹਾਨ ਪ੍ਰਕਾਸ਼ ਦਿਹਾੜਾ ਗੁਰਪਰਵਾਰ ਆ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਏਗਾ ਔਰ ਪਹਿਲਾਂ ਵੀ ਮਨਾਏ ਜਾਂਦੇ ਐ ਮਨਾਏ ਜਾਂਦੇ ਆ ਤੇ ਹੁਣ ਤੁਹਾਡੇ ਚਰਨਾਂ 'ਚ ਬੇਨਤੀ ਐ ਹੱਥ ਜੋੜ ਕੇ ਸਾਰਿਆਂ ਨੂੰ ਮਹਾਪੁਰਸ਼ਾਂ ਨੂੰ ਵੀ ਬੁੱਧੀਜੀਵੀ ਬਦਵਾਨਾਂ ਨੂੰ ਵੀ ਗਿਆਤਾਵਨ ਲੋਗਾ ਨੂੰ ਵੀ ਔਰ ਪ੍ਰੀਚਰ ਤੇ ਪ੍ਰਚਾਰਕ ਲੈਕਚਰਾਰਾਂ ਨੂੰ ਵੀ ਤੇ ਜਥੇਬੰਦੀਆਂ ਨੂੰ ਵੀ ਪੂਰੇ ਪੰਜਾਬ ਚ ਸੋਸ਼ਲ ਮੀਡੀਆ ਰਾਹੀਂ ਪ੍ਰਿੰਟ ਮੀਡੀਆ ਰਾਹੀਂ ਇਲੈਕਟ੍ਰੋਨਿਕ ਮੀਡੀਆ ਰਾਹੀਂ ਇਹ ਸੰਦੇਸ਼ ਦਿਓ ਬਈ ਗੁਰਪੁਰਬ ਜਦੋਂ ਮਨਾਉਣਾ ਜਾਂ ਗੁਰਪੁਰਬ ਤੋਂ ਬਾਅਦ ਕੋਈ ਵੀ ਸਮਾਗਮ ਮਨਾਉਣਾ ਖੁਸ਼ੀ ਦਾ ਗਮੀ ਦਾ ਸਮਾਗਮ ਛੋਟਾ ਜਾਂ ਵੱਡਾ ਜੇ ਤਾਂ ਆਜ਼ਾਦ ਹੋ ਕੇ ਮਨਾਉਣਾ ਖੁਸ਼ ਹੋ ਕੇ ਮਨਾਉਣਾ ਤਾਂ ਫੇਰ ਜਿਹੜੀ ਮਰਜ਼ਾ ਦਾ ਆਪਣੇ ਗੁਰੂਆਂ ਦੀ ਸਤਿਗੁਰਾਂ ਦੀ ਭਾਬ ਗੁਰੂ ਰਵਿਦਾਸ ਮਹਾਰਾਜ ਜੀ ਦੀ ਉੱਥੇ ਜਨਮ ਸਥਾਨ ਤੋਂ ਚੱਲ ਰਹੀ ਹੈ ਤੇ ਉਹਦੇ ਮਰਜ਼ਾ ਦੇ ਤਹਿਤ ਉਹਦੇ ਅੰਡਰ ਰਹਿ ਕੇ ਮਨਾਇਆ ਜਾਏ ਬੋਲੇ ਸੋ ਨਿਰਪੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਜੈ ਇਹ ਪਰਨ ਕਰੋ ਧਿਆਨ ਦੇਣਾ ਉਹਨਾਂ ਦੀ ਦੌੜ ਵਿੱਚ ਫਸਣ ਦਾ ਕੋਈ ਫਾਇਦਾ ਨਹੀਂ ਉਹਨਾਂ ਦੇ ਜੋੜਿਆਂ ਵਿੱਚ ਡਿਗਣ ਦਾ ਤਰਲੇ ਤੱਪੇ ਤੇ ਮਨਤਾ ਤਰਨ ਦਾ ਕਰਨ ਦਾ ਕੋਈ ਫਾਇਦਾ ਨਹੀਂ ਸਾਧ ਜੰਦੀ ਗਲਾਮੀ ਨਾਲੋ ਇੱਕ ਦਿਨ ਅਣਖ ਨਾਲ ਜੀਣਾ ਵਹਿਤਰ ਹੈ ਤੇ ਤੁਸੀਂ ਗੁਰੂਆਂ ਲਈ ਸਤ ਗੁਰਾਂ ਲਈ ਆਪਣਾ ਸਾਰਾ ਜੀਵਨ ਜਿਹੜਾ ਨਿਸ਼ਾਵਰ ਕਰਦੇ ਹੋ ਪਰਨ ਕਰੋ ਕਿ ਜਿੰਨੇ ਵੀ ਆਉਣ ਵਾਲੇ ਸਮਾਗਮ ਆਪਣੇ ਘਰਾਂ ਚ ਆ ਗੁਰੂ ਘਰਾਂ ਚ ਆ ਔਰ ਉਹ ਅਮਰਤ ਬਾਣੀ ਦੀ ਹਜ਼ੂਰੀ ਚ ਹੋਣ ਮਰਜ਼ਾਦਾ ਦੇ ਨਾਲ ਹੋਣ ਤੇ ਬੜੇ ਪਿਆਰ ਨਾਲ ਤੁਸੀਂ ਕਰ ਸਕਦੇ ਆ ਬੋਲੋ ਇਹਦੇ ਲਈ ਰਾਜੀ ਆ ਆਵਾਜ਼ ਘਟਿਆ ਰਾਜੀ ਹੈ ਹੋਣਗੇ ਹੁਣ ਦੂਸਰੀ ਬੇਨਤੀ ਹੋਰ ਸੁਣ ਲਾ ਉਹੀ ਰਾਗੀ ਢਾਡੀ ਉਹੀ ਕਲਾਕਾਰ ਉਹੀ ਪ੍ਰਚਾਰਕ ਤੇ ਉਹੀ ਬੁੱਧੀਜੀਵੀ ਵਿਦਵਾਨ ਲੈਕਚਰਰ ਪ੍ਰੀਚਰ ਉਹੀ ਬੁਲਾਇਓ ਜਿਹੜਾ ਗੁਰੂ ਰਵਿਦਾਸ ਜੀ ਨੂੰ ਗੁਰੂ ਕਹਿੰਦਾ ਹੋਵੇ ਬਸ ਮਹਾਰਾਜ ਕੀ ਜੈ ਇਹ ਗੱਲ ਠੀਕ ਏ ਉਹੀ ਰਾਗੀ ਟਾਡੀ ਕਲਾਕਾਰ ਸਿੰਗਰ ਕੀਰਤਨ ਵਾਲਾ ਔਰ ਪਾਠ ਕਰਨ ਵਾਲਾ ਉਹੀ ਬਲਾਓ ਜਿਹੜਾ ਗੁਰੂ ਰਵਿਦਾਸ ਜੀ ਨੂੰ ਗੁਰੂ ਕਹਿੰਦਾ ਹੋਵੇ ਸਤਕਾਰ ਕਰਦਾ ਹੋਵੇ ਇਜਤਿਮਾਨ ਕਰਦਾ ਹੋਵੇ ਉਹਦੇ ਅੰਦਰ ਦਿਨੀ ਭਾਵਨਾ ਹੋਵੇ ਤਾਂ ਸੋਨੇ ਤੇ ਸੋਹਾਗੇ ਵਾਲੀ ਗੱਲ ਬਣ ਜਾਏਗੀ ਤਾਂ ਆ ਜਿਹੜਾ ਹੁਕਮਨਾਮਾ ਆ ਇਹ ਆਪਣੇ ਤੇ ਲਾਗੂ ਨਹੀਂ ਹੁੰਦਾ ਇਹ ਉਹਨਾਂ ਤੇ ਆ ਏ ਜਿਨ੍ਹਾਂ ਨੇ ਇਹ ਪ੍ਰਚਾਰ ਪ੍ਰਸਾਰ ਕਰਦੇ ਆ ਇਸ ਲਈ ਉਹਦਾ ਅਲਰਟ ਰਹੋ ਸੁਚੇਤ ਰਹੋ ਹਾਂ ਪ੍ਰੀਚਰ ਪੈਦਾ ਕਰੋ ਪ੍ਰਚਾਰਕ ਪੈਦਾ ਕਰੋ ਲੈਕਚਰਾਰ ਪੈਦਾ ਕਰੋ ਗਿਆਨੀ ਤਿਆਨੀ ਪੈਦਾ ਕਰੋ ਔਰ ਇਥੋਂ ਤੱਕ ਰਾਗੀ ਟਾਡੀ ਪਾਠੀ ਪੈਦਾ ਕਰੋ ਕਿਸੇ ਦੀਆਂ ਮੈਂਤਾ ਕਰਨੀਏ ਨਾ ਪੈਣ ਕੀ ਨਹੀਂ ਕਰ ਸਕਦੇ ਕੀ ਨਹੀਂ ਹੋ ਸਕਦਾ ਸਭ ਕੁਝ ਹੋ ਸਕਦਾ ਤੁਸੀਂ ਕਰ ਸਕਦੇ ਆ ਤੇ ਜਦ ਰਾਮਾਨੰਦ ਜੀ ਕਰ ਸਕਦੇ ਆ ਤਾਂ ਤੁਸੀਂ ਤਾਂ ਉਹਨਾਂ ਦੀ ਗੁੜਤੀ ਲਈ ਹੈ ਵਾ ਵ ਜਦ ਉਹ ਕਰ ਸਕਦੇ ਆ ਤੇ ਤੁਸੀਂ ਉਹਨਾਂ ਦੇ ਅਨੁਯਾਈਆਂ ਪੈਰੋਕਾਰ ਆ ਸ਼ਰਦਾਲੂ ਆ ਸਾਡਾ ਕੇਂਦਰੀ ਸਥਾਨ ਸ਼ੀਰ ਗਵਰਧਨਪੁਰ ਉੱਤਰ ਪ੍ਰਦੇਸ਼ ਜਨਮ ਸਥਾਨ ਸਤਗੁਰ ਬਦਾਸ ਮਹਾਰਾਜ ਜੀ ਹੈ ਉੱਥੋਂ ਜੋ ਵੀ ਹੁਕਮਨਾਮਾ ਆਏਗਾ ਉਹਨੂੰ ਆਪਾਂ ਸਾਰੇ ਇਹਨਾਂ ਬੰਨ ਉਹਦੀ ਪਾਲਣਾ ਕਰੀਏ ਪਾਲਣਾ ਕਰੀਏ ਹੁਣੇ-ਹੁਣੇ ਦਵਿੰਦਰ ਜੀ ਕਹਿ ਕੇ ਹਟੇ ਨੇ ਵੀ ਉਥੋਂ ਇਸੇ ਤਰ੍ਹਾਂ ਦੇ ਮੈਸੇਜ ਕੋਈ ਨਾ ਕੋਈ ਸਮਾਜ ਲਈ ਕੌਮ ਲਈ ਅੱਗੇ ਵਧਣ ਲਈ ਵਿਚਾਰ ਤਾਰਾਂ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਉਥੋਂ ਕੋਈ ਨਾ ਕੋਈ ਹੁਕਮਨਾਮਾ ਜਾਰੀ ਹੁੰਦਾ ਰਹੇਗਾ ਜਦੋਂ ਵੀ ਕਿਤੇ ਸਮਾਜ ਤੇ ਕੌਮ ਤੇ ਲਾਣੇ ਤੇ ਭਾਈਚਾਰੇ ਤੇ ਆਪਣੇ ਕਬੀਲੇ ਤੇ ਕੋਈ ਕਿਸੇ ਵੀ ਕਿਸਮ ਦੀ ਕੋਈ ਖਤਰੇ ਦੇ ਬਦਲ ਮਡਰਾਉਂਦੇ ਆ ਤਾਂ ਤੁਸੀਂ ਮਹਾਪੁਰਸ਼ਾਂ ਦੇ ਕੋਲ ਜਾ ਕੇ ਬੇਨਤੀ ਕਰੋ ਉਹਨਾਂ ਦੇ ਨਾਲ ਤਾਲਮੇਲ ਕਰੋ ਸੰਪਰਕ ਕਰੋ ਟਰੱਸਟ ਨਾਲ ਕਮੇਟੀ ਨਾਲ ਕੋਈ ਨਾ ਕੋਈ ਜ਼ਰੂਰ ਹੱਲ ਨਿਕਲੇਗਾ ਤਾਂ ਇਸ ਲਈ ਗੁਰਮੁਖ ਪਿਆਰਿਓ ਤੁਹਾਡੇ ਚਰਨਾਂ 'ਚ ਬੇਨਤੀ ਹੈ ਦਾਸ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਇਹੀ ਬੇਨਤੀ ਆ ਵੀ ਖਿਆਲ ਰੱਖਿਓ ਧਿਆਨ ਰੱਖਿਓ ਵੀ ਅਸੀਂ ਉਹਦਾਂ ਦੇ ਰਾਗੀ ਟਾਡੀ ਬੁਲਾਉਣੇ ਹੀ ਨਹੀਂ ਜਿਨ੍ਹਾਂ ਦੇ ਅੰਦਰ ਹੋਰ ਆ ਤੇ ਬਾਹਰ ਕੁਝ ਹੋ ਰਿਹਾ ਨਾਲੇ ਪੈਸੇ ਦਿੰਦੇ ਆ ਨਾਲੇ ਮਨਤਾ ਕਰਦੇ ਆ ਫੇਰ ਬਾਅਦ ਚ ਅੰਦਰੋਂ ਅੰਦਰੀ ਬਿਸਕੋਲਦੇ ਇਹਦਾ ਫਾਇਦਾ ਕੋਈ ਨਹੀਂ ਫਾਇਦਾ ਕੋਈ ਨਹੀਂ ਇਸ ਕਰਕੇ ਪੰਮਾ ਪ੍ਰੋਗਰਾਮ ਛੋਟਾ ਹੋਵੇ ਲੇਕਿਨ ਵਧੀਆ ਮਨਾ ਲਓ ਜਿੰਨੀ ਕ ਹਾਇਸੀਤ ਆ ਜਿੰਨੀ ਕ ਫੁਰਸਤ ਆ ਜਿੰਨੀ ਕ ਹਿੰਮਤ ਆ ਤੁਸੀਂ ਆਜ਼ਾਦ ਹੋ ਕੇ ਮਨਾਓ ਆਜ਼ਾਦ ਹੋ ਕੇ ਮਨਾਓ ਖੁਸ਼ੀ ਨਾਲ ਮਨਾਓ ਪਿਆਰ ਸਤਕਾਰ ਸਦ ਭਾਵਨਾ ਨਾਲ ਮਨੋਂ ਰਲ ਮਿਲ ਕੇ ਮਨਾਓ ਆ ਸਾਰੇ ਮਾਪੁਰਸ਼ ਆ ਬਾਬਾ ਜੀ ਕਹਿੰਦੇ ਮੈਨੂੰ ਬੰਦਨ ਲਾਤ ਲਈ ਰੱਖੋ ਪਾਪ ਇਹ ਦੇਖਣ ਨੂੰ ਕੱਲੇ ਕੱਲੇ ਆ ਜਿੱਦਾਂ ਬਾਗ ਦੇ ਵਿੱਚ ਫੁੱਲਿਆ ਇਹਨਾਂ ਦੇ ਵਿੱਚ ਸੁਗੰਧੀ ਸਾਰਿਆਂ ਦੀ ਪੂਰੀਅਤ ਇੱਕੋ ਜਿਹੀ ਹੈ ਇੱਕੋ ਜਿਹੀ ਆ ਇਹ ਦੇਖਣ ਨੂੰ ਇਹ ਮੂਰਤਾ ਕੱਲੀਆਂ ਕੱਲੀਆਂ ਆ ਲੇਕਿਨ ਇਹਨਾਂ ਦੇ ਵਿੱਚ ਜਿਹੜੀ ਖੁਸ਼ਬੂ ਗੁਰਬਦਾਸ ਜੀ ਦੀ ਆ ਉਹ ਹੈਗੀ ਆ ਉਹਦਾ ਆਨੰਦ ਲਾਓ ਧੰਨਵਾਦ ਆ ਟਰਸਟ ਕਮੇਟੀਆਂ ਦਾ ਸੁਭਾਵਾ ਦਾ ਬੁੱਧੀ ਜੀਵੀਆਂ ਦਾ ਬਦਵਾਨਾਂ ਦਾ ਔਰ ਮਹਾਪੁਰਸ਼ਾਂ ਦਾ ਜਿਨ੍ਹਾਂ ਨੇ ਸਮਾ ਕੱਢਿਆ ਠੀਕ ਆ ਚਿੰਤਾ ਦਾ ਵਿਸ਼ਾ ਆ ਇਹ ਹੋਣਾ ਚਾਹੀਦਾ ਸਮੇਂ-ਸਮੇਂ ਤੇ ਧਿਆਨ ਦੇਣਾ ਇਹ ਇਹ ਤਾਂ ਲੈ ਕੇ ਆਉਣ ਵਾਲੇ ਸਮੇਂ 'ਚ ਮੈਂ ਰਹਾ ਨਾ ਰਹਾ ਇਦਾਂ ਦੀਆਂ ਕੰਡੀਸ਼ਨਾਂ ਹੋਰ ਆਉਣਗੀਆਂ ਚੇਤਾ ਰੱਖਿਓ ਇਸ ਕਰਕੇ ਸਾਨੂੰ ਉਧਰ ਧਿਆਨ ਦੇਣ ਦੀ ਲੋੜ ਨਹੀਂ ਬਸ ਸਾਨੂੰ ਆਪਣੇ ਧਰਮ ਨੂੰ ਫਲਾਉਣਾ ਆਪਣੇ ਮਿਸ਼ਨ ਨੂੰ ਫਲਾਉਣਾ ਗੁਰਬਦਾ ਜੀ ਦੀ ਵਿਚਾਰਧਾਰਾ ਨੂੰ ਫਲਾਉਣਾ ਬਹੁਤ ਬਹੁਤ ਧੰਨਵਾਦ ਜੈ ਗੁਰਦੇਵ ਤਨ ਗੁਰਦੇਵ ਜੈ ਭੀਮ ਜੈ ਭਾਰਤ ਬੋਲੇ ਪਾ ਸਤਗੁਰੂ ਰਵਿਦਾਸ ਮਹਾਰਾਜ ਕੀ ਜੈ ਸਤਗੁਰੂ ਰਵਿਦਾਸ ਸ਼ਕਤੀ ਅਮਰ ਹੈ ਰਵਿਦਾਸਿਆ ਕਉਂਦੇ ਅਮਰ ਜੀ ਸੰਤ 라ਮਾਨੰਦ ਸ਼ਕਤੀ ਅਮਰ ਹੈ ਬੋਲੇ ਈਸੋ ਨਰਪਾ ਸਤਗੁਰੂ ਰਵਿਦਾਸ ਮਹਾਰਾਜ ਕੀ ਜੈ